ਸਾਡੇ ਗੁਰਸਿੱਖਾਂ ਦੀ ਸ਼ਬਦਾਵਲੀ ਬੜੇ ਕਮਾਲ ਦੀ ਸੀ, ਬੜੇ ਕਮਾਲ ਦੀ। ਇੱਕ ਸਿੰਘ ਦੂਜੇ ਦਾ ਹਾਲ ਪਤਾ ਕਿਵੇਂ ਪੁੱਛਦਾ ਸੀ ਜੀ? ਦੱਸੋ ਜੀ। ਦੋ ਸਿੰਘ ਮਿਲੇ, ਹਾਲ ਪੁੱਛ ਰਹੇ ਨੇ ਤੇ ਕਿਵੇਂ ਹਾਲ ਪੁੱਛਦੇ ਹੁੰਦੇ ਸੀ? ਫਤਿਹ ਬੁਲਾਈ, ਫਿਰ ਹਾਲ ਪੁੱਛਣਾ ਹੋਇਆ ਤੇ ਕਿਵੇਂ ਹਾਲ ਪੁੱਛਿਆ ਜੀ?
ਅੱਜ ਕੱਲ੍ਹ ਅੱਜ ਕੱਲ੍ਹ ਨੇਮ ਕਿਵੇਂ ਚੱਲ ਰਿਹਾ?
ਉਹ ਪੁੱਛਦੇ ਸੀ, ਕੀ ਹਾਲ ਹੈ ਫੌਜਾਂ ਦਾ? ਬੋਲਿਓ ਜੀ, ਕੀ ਹਾਲ ਹੈ? ਤੇ ਮੁਗਲ ਜਿਹੜੇ ਸੁਣਦੇ ਸੀ ਨਾ, ਕਹਿੰਦੇ ਸੀ ਯਾਰ ਇਹਨਾਂ ਦੀਆਂ ਤੇ ਫੌਜਾਂ ਹੈਗੀਆਂ ਨੇ। ਇੱਕ ਕੱਲੇ ਗੁਰਸਿੱਖ ਨੂੰ ਵੀ ਫੌਜਾਂ ਕਹਿੰਦੇ ਸੀ। ਵਾਹਿਗੁਰੂ, ਕਿਆ ਕਮਾਲ ਦੀ ਬਾਤ ਹੈ। ਮੈਨੂੰ ਲੱਗਦਾ ਹੈ ਸਾਈਕੋਲੋਜੀ ਦੇ ਡਾਕਟਰੇਟ ਸੀ ਸਾਡੇ ਸਾਰੇ ਪੁਰਾਤਨ ਗੁਰਸਿੱਖ। ਹਰ ਗੱਲ ਦੀ ਚੜ੍ਹਦੀ ਕਲਾ। ਮੁੱਖ ਕਹਿੰਦੇ ਨੇ ਸਾਰੇ ਸਿੱਖ ਇਤਿਹਾਸ ਵਿੱਚ ਇੱਕ ਵੀ ਇਨਸੀਡੈਂਟ ਨਹੀਂ ਜੇ ਕਿ ਸਿੰਘ ਕਹਿੰਦੇ ਹੋਣ ਕਿ ਮੁਗਲਾਂ ਦੀ ਤੇ ਗਿਣਤੀ ਬਹੁਤ ਜ਼ਿਆਦਾ, ਅਸੀਂ ਤੇ ਥੋੜ੍ਹੇ ਜਿਹੇ ਹਾਂ ਗੁਰੂ ਸਾਹਿਬ, ਅਸੀਂ ਕਿਵੇਂ ਜਿੱਤਾਂਗੇ? ਕਹਿੰਦੇ ਇੱਕ ਸਿੱਖ ਨੇ ਵੀ ਨਾ ਕਿਹਾ ਤੇ ਨਾ ਸੋਚਿਆ। ਰਾਦਰ ਮੁਗਲਾਂ ਨੂੰ ਕਹਿੰਦੇ ਸੀ ਟਿੱਡੀ ਦਲ ਆ ਗਿਆ। ਦੇਖੋ, ਅਸੀਂ ਕਿਸੇ ਕਰਾਮਾਤਾਂ ਨਾਲ ਇਹ ਜੰਗਾਂ ਨਹੀਂ ਜਿੱਤੀਆਂ। ਚਮਕੌਰ ਦੀ ਗੜ੍ਹੀ ਜਦੋਂ ਚਾਲੀ ਸਿੰਘਾਂ ਦੀ ਗੱਲ ਆਉਂਦੀ ਹੁੰਦੀ ਸੀ ਨਾ, ਮੈਂ ਛੋਟਾ ਹੁੰਦਾ ਸੀ, ਮੈਂ ਕਹਿੰਦਾ ਸੀ ਯਾਰ ਚਾਲੀ ਸਿੰਘ ਦਸ ਲੱਖ, ਇਹ ਐਵੇਂ ਹੀ ਜਿਵੇਂ ਬਹੁਤ ਜ਼ਿਆਦਾ ਹੋਏ ਤੇ ਦਸ ਲੱਖ ਕਹਿ ਦਿੰਦੇ ਆ। ਪਰ ਨਹੀਂ, ਜਦੋਂ ਜ਼ਫਰਨਾਮੇ ਦੇ ਵਿੱਚ ਪੜ੍ਹਿਆ ਵੀ ਜ਼ਫਰਨਾਮੇ 'ਚ ਚਾਲੀ ਤੇ ਦਸ ਲੱਖ ਦਾ ਜ਼ਿਕਰ ਜੇ, ਚਾਲੀ ਸਿੰਘ ਦਸ ਲੱਖ ਦਾ ਮੁਕਾਬਲਾ ਫਿਜ਼ੀਕਲੀ ਨਹੀਂ ਹੋ ਸਕਦਾ, ਲੇਕਿਨ ਸੁਰਤ ਦੇ ਨਾਲ ਇੱਕ ਇੱਕ ਸਿੰਘ ਸਵਾ ਸਵਾ ਲੱਖ ਦੇ ਬਰਾਬਰ। ਸਵਾ ਲੱਖ ਸੇ। ਇੱਕ ਦਿਨ ਮੇਰੇ ਮਨ 'ਚ ਭਰਮ ਆ ਗਿਆ, ਯਾਰ ਸਵਾ ਲੱਖ ਨਾਲ ਕਿਵੇਂ ਲੜ ਸਕਦਾ ਇੱਕ ਜਣਾ? ਇੱਕ ਸਿਚੁਏਸ਼ਨ ਇਮੇਜਿਨ ਕਰਿਓ, ਕਰਿਓ ਨਾ, ਇਮੇਜਿਨ ਕਰਿਓ, ਤੁਸੀਂ ਸਾਰੇ ਟੁੱਟ ਕੇ ਮੇਰੇ ਤੇ ਪੈ ਗਏ ਜੀ, ਕੁਸੁੰਨ ਮੁੱਕੇ ਕਰਿਓ ਨਾ, ਤੁਸੀਂ ਪੰਜਾਹ ਸੌ ਡੇਢ ਸੌ ਜਿੰਨੇ ਜਣੇ ਬੈਠੇ ਹੋ ਜੀ, ਮੇਰਾ ਕੀ ਹਾਲ ਹੋਏਗਾ? ਅੱਛਾ, ਮੈਨੂੰ ਜੂਡੋ ਕਰਾਟੇ ਆਉਂਦੇ ਹੋਣ, ਪਰ ਜੇ ਤੁਹਾਡੀ ਗਿਣਤੀ ਪੰਜ ਸੌ ਹੋ ਜਾਏ, ਇੱਕ ਸਿੱਖ ਪੰਜ ਸੌ ਦਾ ਮੁਕਾਬਲਾ ਨਹੀਂ ਕਰ ਸਕਦਾ। ਚਲੋ ਮੇਰੇ ਕੋਲ ਏ ਕੇ ਸੰਤਾਲੀ ਹੋਵੇ, ਤੁਹਾਡੀ ਗਿਣਤੀ ਦਸ ਹਜ਼ਾਰ ਹੋ ਜਾਵੇ, ਕਿੰਨੇ ਕੁ ਮਾਰ ਲਵਾਂਗਾ ਮੈਂ? ਮੇਰਾ ਤੇ ਅਸਲਾ ਖਤਮ ਹੋ ਜਾਣਾ। ਮੈਂ ਕਿਹਾ ਇੱਕ ਫਿਜ਼ੀਕਲ ਲੜਨਾ ਇੱਕ ਸਿੱਖ ਸਵਾ ਲੱਖ ਨਾਲ ਫਿਜ਼ੀਕਲੀ ਹੈ ਨਹੀਂ ਪੋਸੀਬਲ। ਪਰ ਪਾਤਸ਼ਾਹ ਜੀ, ਇਹਦੇ ਚ ਰਮਜ਼ ਕੀ ਹੈ? ਹਰ ਸਿੱਖ ਸਵਾ ਲੱਖ ਕਹਿੰਦਾ, ਪ੍ਰਸ਼ਾਦਾ ਵੀ ਲੈਣਾ ਹੋਏ ਕਹਿੰਦੇ ਸਵਾ ਲੱਖ ਦਿਓ ਜੀ, ਪ੍ਰਸ਼ਾਦ ਲੈਣਾ ਹੋਏ ਕਹਿੰਦੇ ਸਵਾਇਆ ਦਿਓ ਜੀ। ਸਵਾਇਆ ਦਾ ਮਤਲਬ ਕੀ ਹੁੰਦਾ? ਨਹੀਂ ਨਹੀਂ, ਥੋੜਾ ਨਹੀਂ ਹੁੰਦਾ ਜੇ। ਸਵਾਇਆ ਦਾ ਮਤਲਬ ਹੁੰਦਾ ਪੂਰਾ ਤੇ ਉੱਤੇ ਹੋਰ ਕੁਆਟਰ ਹੋਰ। ਹਾਂ, ਅਸੀਂ ਥੋੜਾ ਸ਼ਬਦ ਨਹੀਂ ਬੋਲਦੇ, ਅਸੀਂ ਕਹਿੰਦੇ ਸਵਾਇਆ ਬੋਲੋ। ਸਾਡੇ ਮਤਲਬ ਵਿੱਚ ਆ ਗਿਆ ਵੀ ਸਵਾਇਆ ਦਾ ਮਤਲਬ ਥੋੜਾ ਹੈ, ਪਰ ਅਸਲ ਵਿੱਚ ਸਵਾਇਆ ਸਵਾ ਗੁਣਾ ਹੈ। ਮੈਂ ਇਹ ਕਹਿਣਾ ਸ਼ੁਰੂ ਕੀਤਾ ਵੀ ਇੱਕ ਮੁਸ਼ਕਿਲ ਆ ਜਾਏ ਸਿੱਖ ਨਾ ਘਬਰਾਏ, ਦਸ ਮੁਸ਼ਕਿਲਾਂ ਆ ਜਾਣ ਤਾਂ ਵੀ, ਉੱਚੀ ਸਾਰੀ ਬੋਲੋ ਜੀ, ਸੌ ਮੁਸ਼ਕਿਲਾਂ ਆ ਜਾਣ ਤਾਂ ਵੀ, ਇੱਕ ਹਜ਼ਾਰ ਮੁਸ਼ਕਿਲਾਂ ਆ ਜਾਣ ਤਾਂ ਵੀ, ਦਸ ਹਜ਼ਾਰ ਆ ਜਾਣ ਤਾਂ ਵੀ, ਇੱਕ ਲੱਖ ਆ ਜਾਣ ਤਾਂ ਵੀ। ਹੁਣ ਤੁਹਾਡੀ ਆਵਾਜ਼ ਸਲੋ ਹੋ ਗਈ ਹੈ। ਨਹੀਂ ਨਹੀਂ ਨਹੀਂ, ਇੱਕ ਲੱਖ ਪੱਚੀ ਹਜ਼ਾਰ ਮੁਸ਼ਕਿਲਾਂ ਆ ਜਾਣ ਤਾਂ ਵੀ ਸਿੱਖ ਨਾ ਘਬਰਾਏ। ਸਿੱਖ ਕਿਉਂ ਨਹੀਂ ਹਾਰਦਾ? ਕਿਉਂਕਿ ਸਿੱਖ ਹਰ ਵੇਲੇ ਕਹਿੰਦਾ ਗੁਰੂ ਮੇਰੇ ਸੰਗ, ਕਿਉਂਕਿ ਸਿੱਖ ਕਹਿੰਦਾ ਵਾਹਿਗੁਰੂ ਜੀ ਕਾ ਤੇ ਵਾਹਿਗੁਰੂ ਜੀ ਕੀ। ਮੈਂ।